ਇਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਦਿਨ ਤਿਉਹਾਰਾਂ ਦਾ ਇਹ ਹਫਤਾ ਜਿਹੜਾ ਹੈ ਚੱਲ ਰਿਹਾ ਹੈਗਾ ਆ, ਇਹ ਪੂਰਾ ਮਹੀਨਾ ਹੀ ਪਿਛਲੇ ਨਵਰਾਤਰਿਆਂ ਤੋਂ ਸ਼ੁਰੂ ਹੋ ਚੁੱਕਾ ਸੀ। ਅਸੀਂ ਜੁੜ ਚੁੱਕੇ ਹੈਗੇ ਆ, ਸਾਡੇ ਨਾਲ ਸ਼ਮਾ ਜਲੋਟਾ ਜੀ, ਮਹਿਲਾ ਮੰਡਲ ਪ੍ਰਧਾਨ ਭਾਜਪਾ ਤੋਂ। ਅੱਜ ਜਿਸ ਤਰ੍ਹਾਂ ਕਿ ਅ, ਦਿਨ ਤਿਉਹਾਰਾਂ ਦੀ ਗੱਲ ਕਰ ਰਹੇ ਹੈਗੇ ਆ, ਸੋ ਪੂਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਅ, ਸਾਹਿਬਜ਼ਾਦੇ ਜੀ ਖੜੇ ਹੈਗੇ ਆ। ਸੋ ਤੁਹਾਡਾ ਸ਼ੁਭ ਨਾਮ ਜੀ?
ਅਮਿਤ ਜਲੋਟਾ।
ਅਮਿਤ ਜਲੋਟਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਾਰਿਆਂ ਨੂੰ diwali ਦੀ ਬਹੁਤ ਮੁਬਾਰਕਾਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਏਟਥ।
ਏਟਥ ਦੇ ਵਿੱਚ। ਕਿਹੜੇ ਸਕੂਲੇ ਪੜ੍ਹਦੇ ਹੋ?
ਕਨਵੈਂਟ।
ਠੀਕ ਆ। ਤੇ ਉੱਥੇ ਹੋਰ ਕੀ ਅ, ਕੀ ਸ਼ੌਕ ਹੈਗਾ ਆ? ਪੜ੍ਹਾਈ ਦੇ ਨਾਲ ਕੀ ਸ਼ੌਕ ਰੱਖਦੇ?
ਬਿਜ਼ਨਸਮੈਨ, ਬਿਜ਼ਨਸ।
ਬਿਜ਼ਨਸ ਕਰਨਾ ਹੈਗਾ, ਉਹ ਤਾਂ ਬਾਅਦ ਦੀ ਗੱਲ ਹੈਗੀ ਆ, ਲੇਕਿਨ ਹੁਣ ਕੀ ਆ, ਕੋਈ ਹੌਬੀ ਕੋਈ ਕਿਸੇ ਤਰ੍ਹਾਂ ਦੀ, ਕੋਈ ਡਾਂਸਿੰਗ, ਕੋਈ ਖੇਲਣ ਦਾ, ਕੋਈ ਕਿਸੇ ਤਰ੍ਹਾਂ ਦਾ ਹੋਰ?
ਫੁੱਟਬਾਲ।
ਫੁੱਟਬਾਲ, ਠੀਕ ਹੈ ਜੀ। ਹਾਂਜੀ ਹਾਂਜੀ ਮੈਮ, ਜਿਸ ਤਰ੍ਹਾਂ ਕਿ ਪੂਰੇ ਦਿਨ ਤਿਉਹਾਰ ਚੱਲ ਰਹੇ ਹੈਗੇ ਆ, ਇਸ ਮੌਕੇ ਸਾਡੇ ਦਰਸ਼ਕਾਂ ਨੂੰ ਅਤੇ ਸਮੂਹ ਦੇਸ਼ ਵਾਸੀਆਂ ਨੂੰ ਅ, ਕਿਸ ਤਰ੍ਹਾਂ ਤੁਸੀਂ diwali ਦੀਆਂ, ਬਾਬਾ ਵਿਸ਼ਵਕਰਮਾ ਡੇ ਦੀਆਂ, ਸੋ ਬੰਦੀ ਛੋੜ ਦਿਵਸ ਹੋ ਗਿਆ, ਸੋ ਇਸ ਬਾਰੇ ਕੀ ਕਿੱਦਾਂ ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ, ਕਿਸ ਤਰ੍ਹਾਂ ਤੁਸੀਂ ਦੇਖਦੇ ਆ ਵਧਾਈਆਂ ਦਾ?
ਪਹਿਲਾਂ ਤਾਂ ਜੀ ਜੈ ਸ਼੍ਰੀ ਰਾਮ ਸਾਰਿਆਂ ਨੂੰ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਰਾਮ ਜੀ। ਜੀ।
ਇਸ diwali ਦੇ ਅਵਸਰ ਦੇ ਮੌਕੇ ਤੇ ਔਰ ਵਿਸ਼ਵਕਰਮਾ ਡੇ ਦੀਆਂ, ਬੰਦੀ ਛੋੜ ਦਿਵਸ ਦੀਆਂ ਮੈਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਤੇ ਆਪਣੇ ਮੰਡਲ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਜੀ।
ਤੇ ਮਾਂ ਚਿੰਤਪੁਰਨੀ ਦੇ ਕਲੱਬ ਦੇ ਮੈਂਬਰਾਂ ਨੂੰ ਵੀ ਆਪਣਿਆਂ ਨੂੰ diwali ਔਰ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਏਂ ਜੀ।
ਜੀ, ਅ, ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜਿਹੜਾ ਤਿਉਹਾਰ ਆ ਜੀ, ਖੁਸ਼ੀਆਂ ਭਰਿਆ, ਸੁੱਖ ਸ਼ਾਂਤੀ ਤੰਦਰੁਸਤੀ ਨਾਲ ਬੀਤੇ, ਸਭ ਤੇ ਖੁਸ਼ੀਆਂ ਭਰਿਆ ਹੋ, ਮੰਗਲਮਈ ਹੋ ਜੀ।
ਜੀ। ਜੀ, ਜਿਸ ਤਰ੍ਹਾਂ ਕਿ ਅ, ਪਿੱਛੇ ਕਾਫੀ ਹੜ੍ਹ ਆਏ, ਅ, ਤਾਂ ਉਸ ਦੇ ਵਿੱਚ ਕੀ ਆ ਵੀ ਕਿ ਦਰਖਤ ਕਈ ਅ, ਜਿੱਦਾਂ ਕਿ ਡਿਵਲਪਮੈਂਟ ਵੀ ਜ਼ਰੂਰੀ ਹੈ, ਸੋ ਦਰਖਤ ਕੱਟੇ ਗਏ ਸੜਕਾਂ ਦੇ ਆਲੇ ਦੁਆਲੇ ਤੋਂ ਅਤੇ ਲਗਾਉਣ ਬਾਰੇ ਕੋਈ ਬਹੁਤ ਘੱਟ ਸੋਚ ਰਿਹਾ ਹੈਗਾ। ਅ, ਜਿੰਨਾ ਕੁ ਜਿਹਦਾ ਹੈ ਕੰਮ ਉਹ ਕਰ ਰਿਹਾ।
ਅ, ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿ ਕਿਸ ਤਰ੍ਹਾਂ ਦੇਖਣਾ ਚਾਹੀਦਾ ਇਸ ਨੂੰ?
ਇਹ ਤਾਂ ਮਨ ਦੀ ਬਹੁਤ ਖੁਆਇਸ਼ ਹੈ ਜੀ, ਸੜਕਾਂ 'ਤੇ ਦਰਖਤ ਲਗਾਏ ਜਾਣ।
ਜੀ।
ਪਰਮਾਤਮਾ ਨੇ ਜਿੰਨੇ ਦੇ ਕਾਬਿਲ ਕੀਤਾ, ਓਨੇ ਅਸੀਂ ਦਰਖਤ ਜ਼ਰੂਰ ਲਗਾਵਾਂਗੇ, ਜਾ ਕਿ ਸਾਰਿਆਂ ਨੂੰ ਠੰਡੀ ਠੰਡੀ ਹਵਾ ਮਿਲ ਸਕੇ।
ਜੀ। ਜੀ।
ਬਹੁਤ ਬਹੁਤ ਉਸ ਦਾ ਫਾਇਦਾ ਹੁੰਦਾ ਜੀ, ਆਕਸੀਜਨ ਮਿਲਦੀ ਹੈ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਮਾਂ ਚਿੰਤਪੁਰਨੀ ਕਲੱਬ ਦੇ ਵੀ ਤੁਸੀਂ ਮੈਂਬਰ ਹੋ, ਸੋ ਉਹਦੇ ਵਿੱਚ ਕਿਹੜੇ ਕਿਹੜੇ ਕੰਮ ਹੋ ਰਹੇ ਹੈਗੇ ਆ?
ਹਾਂਜੀ। ਉਹਦੇ ਵਿੱਚ ਹਰ ਮਹੀਨੇ ਆਪਾਂ ਫ੍ਰੀ ਬੱਸ ਯਾਤਰਾ ਲੈ ਕੇ ਜਾ ਰਹੇ ਹਾਂ ਅਤੇ ਬਸ ਜਿਹੜੀ ਆਪਣੀ ਸੰਗਤ ਹੁੰਦੀ ਹੈ, ਸਭ ਨੂੰ ਫ੍ਰੀ ਖਾਣਾ ਪੀਣਾ ਔਰ ਰਹਿਣ ਦੀ ਸਹੂਲਤ, ਦਵਾਈ ਵਗੈਰਾ ਸਭ ਨੂੰ ਵਿੱਚ ਮਿਲਦੀ ਆ।
ਜੀ। ਜੀ। ਜੀ।
ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਂਦੀ।
ਜੀ।
ਸਭ ਦਾ ਪੂਰਾ ਧਿਆਨ ਆਪਣੀ ਟੀਮ ਰੱਖਦੀ ਹੈ।
ਤੇ ਇਹ ਕਿਹੜੇ ਮ, ਮ, ਅ, ਦਿਨ ਲੈ ਕੇ ਜਾਂਦੇ ਹੈਗੇ ਆ ਤੁਸੀਂ?
ਇਹ ਆਪਣੇ ਮਹੀਨੇ ਦੇ ਦੂਜੇ ਸ਼ਨੀਵਾਰ ਜੀ ਆਪਾਂ ਲੈ ਕੇ ਜਾਂਦੇ ਹਾਂ, ਰਹਿਮਾਨਪੁਰੇ ਤੋਂ ਬਾਬਾ ਮਲਾ ਮਲਾਵਾਰਾ ਸਕੂਲ ਦੇ ਕੋਲੋਂ ਜੀ।
ਜੀ। ਜੀ। ਠੀਕ ਹੈ ਜੀ। ਅ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਸਾਡੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ, thank you ਜੀ।
ਜੈ।